ਮਾਂਸਾ ਜ਼ਿਲ੍ਹੇ ਦੇ ਵਿੱਚ ਸਕੂਲ ਆਫ ਐਮਬੀਨੈਂਸ ਦੇ ਵਿੱਚ ਆ ਕੇ ਜਿਹੜੀ ਸਰਕਾਰ ਵੱਲੋਂ ਲਿਖੀ ਗਈ ਮੈਗਾ ਪੀਟੀਐਮ ਸੀਗੀ ਉਸ ਦੇ ਵਿੱਚ ਭਾਗ ਲਿਆ ਹੈ ਤੇ ਬੱਚਿਆਂ ਦੇ ਪੇਰੈਂਟਸ ਨਾਲ ਸਾਰਿਆਂ ਨਾਲ ਬੈਠ ਕੇ ਚੰਗੀ ਤਰ੍ਹਾਂ ਵਧੀਆ ਇੰਟਰੈਕਸ਼ਨ ਕੀਤੀ ਹੈ ਔਰ ਪੇਰੈਂਟਸ ਦੇ ਵੱਲੋਂ ਬਹੁਤ ਸਜੈਸ਼ਨਸ ਵੀ ਵਧੀਆ ਆਏ ਨੇ ਉਹਨਾਂ ਵੱਲੋਂ ਕਈ ਐਸਟਰਾ ਦੀਆਂ ਗੱਲਾਂ ਵੀ ਦੱਸੀਆਂ ਗਈਆਂ ਜਿਸ ਦੇ ਨਾਲ ਸਾਨੂੰ ਆ ਕੇ ਇੱਥੇ ਬਹੁਤ ਪ੍ਰਾਊਡ ਵੀ ਫੀਲ ਹੋਇਆ ਹੈ ਉਹਨਾਂ ਨੇ ਬਹੁਤ ਪ੍ਰੇਜ਼ ਕੀਤੀ ਹੈ ਕਿ ਕੁਝ ਪੇਰੈਂਟਸ ਤਹੇ ਜਿਵੇਂ ਸੀਗੇ ਜਿਨ੍ਹਾਂ ਨੇ ਆਪਣੇ ਬੱਚਿਆਂ ਨੂੰ ਪ੍ਰਾਈਵੇਟ ਸਕੂਲਾਂ ਚੋਂ ਕੱਢ ਕੇ ਗਵਰਨਮੈਂਟ ਸਕੂਲ ਦੇ ਵਿੱਚ ਦਾਖਲ ਕਰਾਇਆ ਹੈ ਔਰ ਉਹ ਕੰਪਲੀਟਲੀ ਸੈਟੀਸਫਾਈਡ ਨੇ ਸਾਡੇ ਗਵਰਨਮੈਂਟ ਸਕੂਲ ਦੀ ਫੈਸਿਲਿਟੀਆਂ ਤੋਂ ਬੱਚਿਆਂ ਦੀ ਪੜ੍ਹਾਈ ਤੋਂ ਬੱਚਿਆਂ ਦੀ ਓਵਰਆਲ ਡਵੈਲਪਮੈਂਟ ਤੋਂ ਸੋ ਆਲਮੋਸਟ ਇੱਥੇ ਮੈਨੂੰ ਲੱਗਦਾ ਹੈ ਕਿ ਅੱਜ 350 400 ਪੇਰੈਂਟਸ ਆਏ ਨੇ ਵਧੀਆ ਉਹਨਾਂ ਨੇ ਅਟੈਂਡੈਂਸ ਵੀ ਦਿਖਾਈ ਹੈ ਇੱਕ ਇੱਕ ਘਰ ਤੋਂ ਦੋ ਦੋ ਤਿੰਨ ਦਿਨ ਜਣੇ ਆਏ ਨੇ ਕਈ ਬੱਚਿਆਂ ਦੇ ਗ੍ਰੈਂਡਪੇਰੈਂਟਸ ਵੀ ਆਏ ਨੇ ਇਹ ਦੇਖ ਕੇ ਲੱਗਦਾ ਹੈ ਕਿ ਸਹੀ ਮਾਇਨੇ ਚ ਸਾਡੇ ਜ਼ਿਲ੍ਹੇ ਦੇ ਵਿੱਚ ਸਾਡੀ ਸਟੇਟ ਦੇ ਵਿੱਚ ਸਾਡੇ ਘਰਾਂ ਦੇ ਵਿੱਚ ਪੇਰੈਂਟਸ ਜਿਹੜੇ ਨੇ ਬਹੁਤ ਜਾਗਰੂਕ ਨੇ ਔਰ ਉਹ ਸਾਰੇ ਚਾਹਦੇ ਨੇ ਕਿ ਸਾਡੇ ਬੱਚਿਆਂ ਦੀ এডਿਕੇਸ਼ਨ ਜਿਹੜੀ ਹੈ ਔਰ ਓਵਰਆਲ ਡਵੈਲਪਮੈਂਟ ਜਿਹੜੀ ਹੈ ਉਹ ਵਧੀਆ ਤਰੀਕੇ ਨਾਲ ਹੋਏ ਔਰ ਸਭ ਨੇ ਆਪਣੀ ਹਿੱਸੇਦਾਰੀ ਅੱਜ ਇੱਥੇ ਦਿਖਾਈ ਹੈ ਮੈਂ ਬਹੁਤ ਖੁਸ਼ ਹਾਂ এডਿਕੇਸ਼ਨ ਡਿਪਾਰਟਮੈਂਟ ਦੀ ਵਰਕਿੰਗ ਤੋਂ ਇੱਥੇ ਮੈਨੂੰ ਇੱਕ ਵੀ ਪੇਰੈਂਟ ਇਸ ਤਰ੍ਹਾਂ ਦਾ ਨਹੀਂ ਮਿਲਿਆ ਜਿਸ ਨੇ ਕੋਈ ਇਸ ਤਰ੍ਹਾਂ ਦਾ ਕੋਈ ਆਪਣੀ ਫੀਲਿੰਗ ਸ਼ੇਅਰ ਕੀਤੀ ਹੋਏ ਕਿ ਉਹ ਕਿਸੇ ਤਰ੍ਹਾਂ ਨਾਲ ਵੀ ਕਿਸੇ ਵੀ টিਚਰ ਤੋਂ ਜਾਂ ਕਿਸੇ ਵੀ ਐਜੂਕੇਸ਼ਨਲ ਡਿਪਾਰਟਮੈਂਟ ਦੀ ਫੈਸਿਲਿਟੀ ਤੋਂ ਜਾਂ ਸਕੂਲ ਦੀ ਫੈਸਿਲਿਟੀ ਤੋਂ ਸੈਟੀਸਫਾਈਡ ਨਹੀਂ ਹੈਗਾ ਹਾਲਾਂਕਿ ਮੈਂ ਉਹਨਾਂ ਨੂੰ ਬਾਰ-ਬਾਰ ਪੁੱਛਿਆ ਵੀ ਹੈਗਾ ਕਿ ਤੁਸੀਂ ਖੁੱਲ ਕੇ ਗੱਲ ਕਰੋ ਔਰ ਵੈਸੇ ਵੀ ਇਹਨਾਂ ਨੂੰ ਇਨਕਰੇਜ ਕੀਤਾ ਹੈ ਕਿ ਅੱਗੇ ਵੀ ਅਸੀਂ ਹਾਜ਼ਰ ਹਾਂ ਹਮੇਸ਼ਾ ਤੁਹਾਡੇ ਲਈ ਕਦੀ ਆਉਣ ਵਾਲੇ ਸਮੇਂ 'ਚ ਵੀ ਤੁਹਾਨੂੰ ਕੋਈ ਕਮੀ ਪੇਸ਼ੀ ਜਾਂ ਤੁਹਾਨੂੰ ਐਦਾਂ ਮਹਿਸੂਸ ਹੋਵੇ ਵੀ ਅਸੀਂ ਹਰ ਅਥਾਰਟिटीज ਨੂੰ ਅਪਰੋਚ ਕਰਨਾ ਚਾਹੁੰਦੇ ਹਾਂ ਤਾਂ ਅਸੀਂ ਹਮੇਸ਼ਾ ਇਹਨਾਂ ਲਈ ਰੈਡੀ ਆ ਗਗਨਦੀਪ ਕਹ ਰਿਹਾ ਜੀ ਮੈਂ ਸਕੂਲ ਆਫ ਐਮਿਨਸ ਮਾਨਸਾ ਵਿਖੇ ਬਥਾਰ ਐਸਐਸਟੀ ਅਧਿਆਪਕ ਦੇ ਤੌਰ ਤੇ ਪੜ੍ਹਾ ਰਹੀ ਆ ਅੱਜ ਸਾਡੇ ਪੰਜਾਬ ਦੇ ਸਕੂਲਾਂ ਦੇ ਵਿੱਚ ਪੀਟੀਐਮ ਸੀ ਜਿਸ ਦੇ ਤਹਿਤ ਸਾਡੇ ਜ਼ਿਲ੍ਹੇ ਦੇ ਵਿੱਚ ਸਕੂਲ ਆਫ ਐਮਿਨਸ ਵਿਕੇ ਸਾਡੇ ਮਾਨਸਾ ਦੇ ਸਤਿਕਾਰਯੋਗ ਡਿਪਟੀ ਕਮਿਸ਼ਨਰ ਸਹਿਬਾਨ ਸਾਡੇ ਜ਼ਿਲ੍ਹਾ ਸਿੱਖਿਆ ਅਫਸਰ ਸਹਿਬਾਨ ਸਾਡੇ ਦਰਮਿਆਨ ਪਹੁੰਚੇ ਅਤੇ ਸਾਡੇ ਸਕੂਲ ਦੇ ਵਿੱਚ ਘਟੋ ਘਟ ਹਜ਼ਾਰ ਪੇਰੈਂਟਸ ਸਾਡੇ ਸਕੂਲ ਦੇ ਵਿੱਚ ਇਸ ਮੌਕੇ ਤੇ ਆਏ ਔਰ ਸਾਡੇ ਸਕੂਲ ਦੇ ਵਿੱਚ ਸਾਡੇ ਡਿਪਟੀ ਕਮਿਸ਼ਨਰ ਵੱਲੋਂ ਸਾਡੇ ਜ਼ਿਲ੍ਹਾ ਸਿੱਖਿਆ ਅਫਸਰ ਵੱਲੋਂ ਬੱਚਿਆਂ ਦੇ ਮਾਪਿਆਂ ਦੇ ਨਾਲ ਵਾਰਤਾਲਾਪ ਕੀਤਾ ਗਿਆ ਕੁਝ ਆਪਣੇ ਸੁਝਾਅ ਵੀ ਦਿੱਤੇ ਗਏ ਅਤੇ ਬੱਚਿਆਂ ਦੇ ਮਾਤਾ ਪਿਤਾ ਦੀ ਹਰ ਗੱਲ ਨੂੰ ਬਹੁਤ ਹੀ ਸਹਿਹ ਤਰੀਕੇ ਨਾਲ ਸੁਣਿਆ ਗਿਆ ਸਾਨੂੰ ਬਹੁਤ ਵਧੀਆ ਲੱਗਿਆ ਕਿ ਅੱਜ ਸਾਡੇ ਲੋਕਤੰਤਰ ਦਾ ਇੱਕ ਸਬੂਤ ਸਾਡੇ ਸਕੂਲ ਦੇ ਵਿੱਚ ਮਿਲਿਆ ਕਿ ਹਰ ਇੱਕ ਮਾਪਿਆਂ ਨੇ ਆਪਣੀ ਵੱਧ ਚੜ ਕੇ ਵਿਚਾਰਾਂ ਨੂੰ ਸਾਡੇ ਸਾਹਮਣੇ ਪੇਸ਼ ਕੀਤਾ ਅਸੀਂ ਮਾਪਿਆਂ ਨੂੰ ਬੱਚਿਆਂ ਦੀਆਂ ਕਾਰਗੁਜ਼ਾਰੀਆਂ ਦੇ ਵਿੱਚ ਵੱਧ ਤੋਂ ਵੱਧ ਭਾਗ ਲੈਣ ਦੇ ਲਈ ਪ੍ਰੇਰਿਤ ਵੀ ਕੀਤਾ ਸਾਡੇ ਜ਼ਿਲ੍ਹਾ ਅਧਿਕਾਰੀਆਂ ਵੱਲੋਂ ਵੀ ਪ੍ਰੇਰਿਤ ਕੀਤਾ ਗਿਆ ਸੋ ਅਸੀਂ ਤਾਂ ਜੋ ਸਾਡਾ ਸਮਾਜ ਸਾਡੇ ਦੇਸ਼ ਦੇ ਇੱਕ ਸਾਡੇ ਬੱਚੇ ਵਧੀਆ ਆਪਦਾ ਨਾਮ ਚਮਕਾ ਸਕਦੇ ਹਨ ਜੀ ਨੀਲਮ ਰਾਨੀ ਜੀ ਜੀ ਬាទ ਜੀ ਪੰਜਾਬ ਸਰਕਾਰ ਤੋਂ ਮੋਕ ਪ੍ਰੋਮ ਕਰਾਇਆ ਗਿਆ ਮਾਪੇ ਤੇ ਅਧਿਆਪਕ ਨੂੰ ਮਿਲਦੀ ਦਾ ਬਹੁਤ ਵਧੀਆ ਸਹਿਯੋਗ ਹੈ ਜੀ ਬਹੁਤ ਵਧੀਆ ਪ੍ਰੋਗਰਾਮ ਸੀ ਜੀ ਬਹੁਤ ਵਧੀਆ ਲੱਗਾ ਸਾਡੇ ਪ੍ਰੋਗਰਾਮ ਜਿਵੇਂ ਮਾਪੇ ਨੂੰ ਮਿਲਣਾ ਚਾਉਣੇ ਆ ਅਧਿਆਪਕ ਨਾਲ ਗੱਲਬਾਤ ਹੁੰਦੀ ਆ ਸਾਰੀ ਗੱਲਾਂ ਉਹ ਤਾਂ ਸਾਨੂੰ ਪਤਾ ਲੱਗਦਾਗਾ ਸਾਡਾ ਬੇਟਾ ਕਿਵੇਂ ਆ ਟੀਚਰ ਕਿਵੇਂ ਨੇ ਸਾਰੀ ਗੱਲ ਤਾਂ ਸਾਨੂੰ ਪਤਾ ਲੱਗਦਾ ਸੇਰ ਬੱਚੇ ਮੇਰਾ ਬੇਟਾ 6th ਕਲਾਸ ਪੜਦਾ ਸਰਬ ਛੋਟਾ ਡ੍ਰੀਮ ਕਿ ਲੈ ਕੇ ਚੱਲੇ ਉਸ ਕਿ ਸੁਪਨੇ ਲੈ ਕੇ ਚੱਲੇ ਬਸ ਆਪ ਮੈਂ ਤਾਂ ਛੋਟੇ ਜਿਹੇ ਮੈਡੀਕਲ ਅਸ ਬੰਦੇ ਆ ਪਾਤਾ ਪਸ ਐ ਸੋਚਦੇ ਆ ਪਰਲੀ ਕੇ ਵਿੱਚ ਆ ਕੁਛ ਆਪਣੇ ਪੈਰਾ ਤੇ ਸਟੈਂਡ ਹੋ ਜੇ ਬਸ ਐ ਸੋਚਦੇ ਆ ਕਿ ਵੀ ਕੁਛ ਆਪਣੇ ਪੈਰਾ ਤਾਂ ਖੜਾ ਹੋ ਜਾ ਜਿਹੜਾ ਵੀ ਹੈਗਾ ਵੀ ਹਜੇ ਤਾਂ ਮੈਨੂੰ ਐ ਹੀ ਆ ਵੀ ਸੁਪਰ ਲਿਖ ਜੀ ਵਧੀਆ ਵੀ ਕੰਪਲੀਟ ਕਰੇ ਭਾਈ ਜੀ ਮੇਰਾ ਨਾਮ ਜਸਪ੍ਰੀਤ ਸਿੰਘ ਹੈ ਜੀ ਰਸ਼ਮੀ ਜੀ ਜਿਹੜੇ ਪ੍ਰੋਗਰਾਮ ਕਰਾਇਆ ਗਿਆ ਮਾਪੇ ਤੇ ਅਧਿਆਪਕ ਦੀ ਮਿਲਣੀ ਦਾ ਹਾਂਜੀ ਬਹੁਤ ਵਧੀਆ ਉਪਰਾਲਾ ਹੈਗਾ ਪੰਜਾਬ ਸਰਕਾਰ ਦਾ ਇਹ ਅ ਬੱਚਿਆਂ ਦਾ ਪਤਾ ਲੱਗਦਾ ਰਹਿੰਦਾ ਸਕੂਲ ਚ ਕੀ ਕਰਦੇ ਆ ਬਹੁਤ ਵਧੀਆ ਉਪਰਾਲਾ ਹੈਗਾ ਬੱਚੇ ਸਕੂਲ ਚ ਆ ਕੇ ਕੀ ਕਰਦੇ ਆ ਪੜਾਈ ਕਰਦੇ ਆ ਨਹੀਂ ਕਰਦੇ ਸਕੂਲ ਪਹੁੰਚਦੇ ਵੀ ਆ ਜਾਂ ਨਹੀਂ ਪਹੁੰਚਦੇ ਕਈ ਪੇਰੈਂਟਸ ਨੂੰ ਇਹ ਵੀ ਨਹੀਂ ਪਤਾ ਲੱਗਦਾ ਤੇ ਇੱਥੇ ਆ ਕੇ ਟੀਚਰਸ ਨਾਲ ਗੱਲਬਾਤ ਕਰਕੇ ਸਾਡਾ ਬੱਚਾ ਕਿੰਨਾ ਕੁ ਪੜਦਾ ਹੈਗਾ ਕੀ ਕੀ ਐਕਟੀਵਿਟੀਜ਼ ਕਰਦਾ ਹੈਗਾ ਉਸ ਚੀਜ਼ ਬਾਰੇ ਪਤਾ ਲੱਗਦਾ ਰਹਿੰਦਾ ਹੈ ਕਿਹੜੀ ਕਲਾਸ ਬੱਚਾ ਹੈ ਸਾਡਾ ਬੱਚਾ 7ਵੀਂ ਕਲਾਸ ਚ ਹੈ